ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਸੀਂ ਦੇਖ ਲਿਆ, ਮੈਂ ਆਈ ਪੂਰੇ ਪੂਰੇ ਟਾਈਮ ਤੇ ਆਈ ਆ ਤੇ ਅੱਜ ਭੈਣ ਜੀ ਹੁਣੀ ਮੈਨੂੰ ਵਿਖਾਉਣ ਲੱਗੇ Aman ਦਾ ਜਿਹੜੀ, ਹਾਂ, ਤੇ ਵੀ ਉਹ ਵੇਖਣ ਲੱਗੇ ਆ।
ਵੀ ਅਸੀਂ ਕੀ ਖਰੀਦਦਾਰੀਆਂ ਕੀਤੀਆਂ ਇਹਦੇ ਤੋਂ ਪਹਿਲਾਂ ਪਹਿਲਾਂ।
ਬਾਕੀ ਤੁਹਾਨੂੰ ਬਾਕੀ ਵੀ ਜਿਹੜਾ ਫੰਕਸ਼ਨ ਆ ਵਿਆਹ ਦੇ, ਉਹ ਸਾਰੇ ਅਸੀਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਰਵਾਂਗੇ। ਹੁਣ ਕਿਉਂਕਿ Aman ਦੇ ਵਿਆਹ ਦੀ ਅਸੀਂ ਜਿਹੜੀ ਆ ਮੇਕਅਪ ਵਾਲੀ ਕਿੱਟ ਜਾਂ ਜਿਹੜੀ ਉਹਦੀ ਕਹਿੰਦੇ ਵੀ ਪੈਕਿੰਗ ਵਗੈਰਾ, ਉਹ ਸਾਰੀ ਕੁਝ ਦੇਖਣ ਲੱਗੇ ਆ। ਹਜੇ ਮੈਂ ਵੀ ਦੇਖਣੀ ਆ, ਸੋ ਮੈਂ ਸੋਚਿਆ ਤੁਹਾਨੂੰ ਵੀ ਨਾਲ ਦੀ ਨਾਲ ਦਿਖਾ ਦਿੱਤੀ ਜਾਵੇ ਤੇ ਤਾਂ ਜੋ ਤੁਹਾਨੂੰ ਵੀ ਇਹ ਲੱਗੇ ਕਿ ਤੁਸੀਂ ਵੀ ਸਾਡੇ ਜਿਹੜੇ ਵਿਆਹ ਦਾ ਜਾਂ ਸਾਡੇ ਫੰਕਸ਼ਨਾਂ ਦਾ ਇਹਦਾ ਤੁਸੀਂ ਹਿੱਸਾ ਬਣੇ ਹੋਏ ਆ।
ਆ ਕੀ?
ਨੀ ਵਾਹਿਗੁਰੂ, ਇੰਨਾ ਕੁਛ ਲੈ ਲਿਆ, ਹਜੇ ਤੂੰ ਕਹਿੰਦੀ ਮੇਰਾ ਸਮਾਨ ਪੂਰਾ ਨਹੀਂ।
ਮੇਕਅਪ।
ਆ ਇੱਕੋ ਜਿਹਾ ਹੀ ਸਾਰਾ ਕੁਝ। ਆ ਕੀ ਆ?
ਹਾਂ, ਸਾਰਾ ਕੁਛ ਇੱਕੋ ਜਿਹਾ।
ਇਹ ਵਿੱਚ ਅਲੱਗ-ਅਲੱਗ ਚੀਜ਼ਾਂ, ਲਿਪਸਟਿਕਾਂ ਦੇ ਕਲਰ ਆ, ਸ਼ੇਡਸ ਆ।
ਤੇ ਹਜੇ ਮੈਨੂੰ ਪਤਾ ਕੀ ਕਹੀ ਜਾਂਦੀ, ਹਜੇ ਮੇਰੀ ਮੇਕਅਪ ਵਾਲੀ ਕਿੱਟ ਹਜੇ ਪੂਰੀ ਨਹੀਂ ਹੋਈਗੀ।
ਬੱਬੂ, ਸਾਰਾ ਕੁਝ ਦੱਸ ਮੰਮਾ ਨੂੰ।
ਨਹੀਂ ਪੂਰੀ ਹੋਏਗੀ, ਇਹ ਤਾਂ ਮਾੜਾ ਮਾੜਾ ਸਮਾਨ ਹੀ ਆ ਉੱਪਰਲਾ ਉੱਪਰਲਾ।
ਆ ਵੀ ਮਾੜਾ ਜੇ।
ਹਾਂ।
ਆਹੋ, ਹਜੇ ਇਹ ਮਾੜਾ ਮਾੜਾ ਹੀ ਆ ਤੇ ਮੈਨੂੰ ਤਾਂ ਹਜੇ ਇਹ ਨਹੀਂ ਪਤਾ ਵੀ ਡੱਬੀਆਂ ਤਾਂ ਸਾਰਾ ਕੁਝ ਪਿਆ ਤੇ ਕੀ ਕੀ ਚੀਜ਼ਾਂ ਨੇ।
ਆ ਕੀ ਆ?
ਦੇਖ, ਡਿਓਰ ਦਾ ਇਹ ਲਿਪ ਬਾਮ ਆ ਤੇ ਗਲੋਜ਼ ਆ ਤੇ ਲਿਪਸਟਿਕ ਆ।
ਨਹੀਂ ਪੁੱਤ, ਮੈਂ ਕਿਹੜਾ ਕਦੇ ਮੇਕਅਪ ਕਰਦੀ ਰਹੀ।
ਆ ਵੀ ਲੈ ਜਾਣਾ।
ਬਾਹਰ ਜਾਣ ਦਾ ਮਤਲਬ ਇਹ ਥੋੜੀ,
ਇਹ ਨੇਲ ਕਟਰ ਫਿਰ ਨੋਇਲ ਵੱਜ ਜਾਂਦੇ ਉਹ ਕੱਟਣ ਲਈ।
ਬਾਹਰ ਜਾਣ ਦਾ ਮਤਲਬ ਇਹ ਥੋੜੀ ਸਾਡਾ।
ਆ ਕੀ?
ਇਹ ਪ੍ਰਾਈਮਰ ਹੋਊਗਾ ਸ਼ਾਇਦ।
ਰੰਗ ਤੇ ਮਾਰਨ ਵਾਲਾ।
ਹਾਂ।
ਉਹ ਵਾਕਈ ਬੰਦਿਆਂ ਦੇ ਵੀ ਓਮ ਪ੍ਰਾਈਮਰ ਪਹਿਲਾਂ ਮਾਰੂਗੀ, ਫਿਰ ਉੱਤੇ ਆਈਲਾਈਨਰ, ਸ਼ਾਈਨਰ, ਫਾਊਂਡਰ ਲਾਊਗੀ ਹਨਾ।
ਹਾਂ, ਵੇਲਾ ਜਿਵੇਂ ਆਪਾਂ ਕਲੀ ਕਰਨ ਤੋਂ ਪਹਿਲਾਂ ਮਾਰਦੇ ਆ, ਬਾਹਲਾ ਤਾਈਓ ਹੀ ਬਾਹਲਾ ਹੋਇਆ ਪਿਆ
ਹਾਂ, ਤੇ ਆ ਕੀ ਆ?
ਇਹ ਨੇਲ ਫਾਈਲਰ।
ਸਮਾਨ
ਹੈ?
ਨੇਲ ਫਾਈਲਰ
ਉਹ ਕੀ ਹੁੰਦਾ?
ਨੇਲ ਨੂੰ ਸ਼ੇਪ ਦੇਣ ਵਾਲਾ।
ਉਹਦੇ ਨਾਲ ਆਪਣੇ ਸ਼ੇਪਸ ਦੇਣ ਲਈ।
ਤੂੰ ਪੱਪੇ ਨਾਲ ਸਿੱਖ ਇਹ ਚੀਜ਼ਾਂ।
ਤੂੰ ਕਿ ਮੈਂ ਨਹੀਂ ਸਿੱਖਣਿਆ ਤਾਂ ਕਿਹਨੇ ਸਿੱਖਣਿਆ?
ਉਹ ਤਾਂ ਮਰੇਗਾ ਮੇਰੇ ਹੱਥੋਂ।
ਪੁੱਤ, ਜਦੋਂ ਅਸੀਂ ਤੁਹਾਡੇ ਜਿੱਡੇ ਸੀ, ਸਾਨੂੰ ਕੁਝ ਨਹੀਂ ਸੀ
ਕੁਛ ਨਹੀਂ।
ਤੂੰ ਕਹ ਸਾਨੂੰ ਮਾਸੀ ਨੇ ਸਾਰਾ ਕੁਝ ਸਿਖਾਤਾ ਵਾ ਕੀ ਕੀ ਕਰਨਾ।
ਪਤਾ। ਮੈਂ ਤਾਂ ਹੋਰ ਇਹਨੂੰ ਕਹੀ ਜਾਨੀ, ਮੈਂ ਕਿਹਾ ਵੀ ਹਜੇ ਕਹੀ
ਮਨਦੀਪ, ਤੂੰ ਖੋਲ ਕੇ ਦੇਖ, ਸ਼ੇਡਸ ਵੇਖ ਇਹਨਾਂ ਦੇ। ਤੂੰ ਵੇਖੇਂਗੀ ਨਾ, ਤੂੰ ਕਹਿਣਾ ਮੈਂ ਹੀ ਲੈਣਾ ਇਹ ਸਮਾਨ, ਇੰਨਾ ਵਧੀਆ।
ਮੈਂ ਤਾਂ ਲੈ ਕੇ ਕੀ ਲਾਉਂਗੀ।
ਤੇ ਤੇਰਾ ਫੇਕੂ ਕਿੱਥੇ ਆ?
ਇਹ ਲਿਪ ਗਲੋਜ਼ ਵੀ ਆ ਇਹ 'ਚ, ਇਹ 'ਚ ਲਿਪ ਬਾਮ ਵੀ ਆ।
ਆ ਮੈਂ ਤਾਂ ਤੈਨੂੰ ਇੱਕ ਸੁਜੈਸਟ ਜ਼ਰੂਰ ਕਰੂੰਗੀ ਕਿ ਡੱਬੀਆਂ ਤੋਂ ਬਾਹਰ ਕੱਢ ਕੇ ਨਾ ਤੂੰ ਜਦੋਂ ਪੈਕ ਕਰਨਾ, ਹਾਂ, ਡੱਬੀਆਂ ਤੋਂ ਬਾਹਰ ਕੱਢ ਕੇ ਵੀ ਪੈਕ ਆਪਦਾ ਜ਼ਰੂਰ
ਡੱਬਿਆਂ ਚੋਂ ਬਾਹਰ ਹੀ ਕੱਢੂੰਗੀ ਉਦੋਂ ਪੈਕ ਕਰਨ ਲੱਗੇ।
ਇਹ ਤਾਂ
ਸਮਾਨ ਕਰੇ।
ਇਹ ਤਾਂ ਮਨਦੀਪ ਐ ਹੀ ਰੱਖਣੀ ਪੈਣੀ
ਪੈਕਿੰਗ ਮਨਦੀਪ ਐ ਰੱਖਣੀ।
ਓ ਮਾਈ ਗॉड,
ਪੈਕਿੰਗ ਫਿਰ। ਏਦਾਂ ਵੇਖ, ਇਹ ਡਿਓਰ ਦੇ ਆ।
ਇਹ ਕਿੱਥੋਂ ਮੰਗਾਈ?
ਬਸ ਫਿਰ, ਬਸ
ਇਹ ਲੈ ਕੇ ਆਉਂਦੇ।
ਪਰ ਇਹ ਮਹਿੰਗਾ ਵੀ ਬਹੁਤ ਆ।
ਫਿਰ। ਹਾਂ,
ਇਧਰੋਂ ਤਾਂ ਮਿਲਣਾ ਹੀ ਨਹੀਂ ਕਿ ਮਿਲਦਾ।
ਮਿਲਦੇ ਆ।
ਮਿਲਦਾ ਹੈ,
ਮਿਲਦਾ, ਸਾਰਾ ਮਿਲਦਾ,
ਮਿਲਦੇ ਆ ਤਾਂ ਹੀ ਤੇ ਬੰਦਾ।
ਸਾਰਾ ਕੁਝ ਹੀ ਮਿਲਦਾ ਇਧਰੋਂ, ਟੈਕਸ ਫ੍ਰੀ।
Tax free.
ਹੂੰ।
ਇੱਕ ਅੱਧਾ ਪਰਫਿਊਮ ਤਾਂ ਮੈਂ ਵੀ ਲਿਆ। ਹਜੇ ਮੈਨੂੰ ਕਹੀ ਜਾਂਦੀ ਸੀ ਨੇਲ ਪੇਂਟਾਂ ਆ, ਹਜੇ ਇੱਕ ਆਹ ਥੈਲੀ ਜੀ ਭਰ ਕੇ ਬੈਠੀ ਪੂਰੀ, ਇਹ ਵੀ ਹਜੇ ਨੇਲ ਪੇਂਟਾਂ ਦੀ ਵੀ ਭਰ ਕੇ ਬੈਠੀ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਜਿਵੇਂ ਇਹਨੇ ਸਾਰੀਆਂ ਹੀ ਲਾ ਲੈਣੀਆਂ ਜਾਂਦੀ ਨੇ।
ਲਾ ਹੀ ਲੈਣੀਆਂ ਮੰਨੀ, ਜਿੰਨੇ ਸੂਟ ਓਨੀਆਂ ਨੇਲ ਪੇਂਟਾਂ।
ਆ ਕੀ?
ਇਹ ਫੇਸ ਪੈਕ ਹੈ, ਮਾਸਕ ਮੂਸਕ ਮੰਗਾਏ ਆ, ਆਈ ਮਾਸਕ ਆ, ਪਤਾ ਨੀ ਕੀ ਕੁਛ ਆ।
ਫੇਸ ਮਾਸਕ।
ਆ 24 ਕੈਰਟ ਗੋਲਡ ਵੀ ਕਹਿੰਦੀ ਮੂੰਹ ਤੇ ਲਾਉਣਾ। ਇਹ ਤਾਂ ਆਪਣੀ ਪੂਰੀ ਕਮਲੀ ਕਰੀ ਪਈ ਹੈ। ਤੇ ਇੱਧਰ ਵੀ ਨੇਲ ਪੇਂਟਾਂ ਦੇ ਨੇਲ ਪੇਂਟਾਂ। ਤੇ ਹਜੇ ਇਹ ਕਹਿੰਦੀ ਮੈਨੂੰ ਲੈ ਕੇ ਜਾਓ, ਮੇਰਾ ਸਮਾਨ ਪੂਰਾ ਨਹੀਂ।
ਨਹੀਂ, ਸਾਹ ਵੱਜ ਕੇ ਕਿਤੇ ਨਹੀਂ ਜਾਣੀ ਹੁਣ।
ਨਹੀਂ ਨਹੀਂ, ਮੈਂ ਭਾਈ ਸਮਾਨ ਪੂਰਾ ਕਰਨਾ ਉਹ।
ਹਾਂ,
ਨਹੀਂ
ਕਹਿੰਦੀ ਮੇਰਾ ਸਮਾਨ
Aman
ਮੰਮੀ ਐ
ਨਹੀਂ ਪੂਰਾ।
ਨੇ ਹੁਣ ਵੀਡੀਓ ਕਾਲ ਤੇ ਸਿਲੈਕਟ ਕਰਨਾ ਸਾਰਾ।
ਨਹੀਂ ਨਹੀਂ, ਵੀਡੀਓ ਕਾਲ ਤੇ ਨਹੀਂ, ਮੈਂ ਤਾਂ ਖੁਦ ਜਾ ਕੇ ਲੈ ਕੇ ਆਉਣਾ। ਵੇਖੀ ਕਿੱਡੇ ਸੋਹਣੇ ਰੱਖਦੇ ਪ੍ਰਭ। ਲੁੱਕ ਆ ਦੇਖ, ਸ਼ੇਡਸ ਵੇਖ, ਸ਼ੇਡਸ ਦੇਖ ਕਿੱਡੀਆਂ ਸੋਹਣੀਆਂ।
ਵਾਹਿਗੁਰੂ, ਆਹ ਚੀਜ਼ਾਂ ਸਗੋਂ ਲੱਗਦੀਆਂ ਨਹੀਂ ਹੁੰਦੀਆਂ।
ਤੈਨੂੰ ਪਤਾ ਇਹ ਬਹੁਤ ਚੀਜ਼ਾਂ 'ਚ ਕੰਮ ਆਉਣਾ।
ਅੱਛਾ, ਅਸੀਂ ਵੀ ਲਿਆ, ਤੈਨੂੰ ਵੀ ਲੈ ਕੇ ਦਿੱਤਾ ਸੀ।
ਮੰਨੀ, ਇਹ ਜਿਹੜੇ ਸ਼ੇਡਸ ਆ ਨਾ, ਇਹ ਬਹੁਤ ਨੈਚੁਰਲ ਸ਼ੇਡਸ ਆ। ਇਹ ਜੇ ਫੇਸ ਤੇ ਲਾ ਵੀ ਲਏ ਨਾ, ਇੰਨਾ ਪਤਾ ਨਹੀਂ ਲੱਗਣਾ।
ਮੈਂ ਤੈਨੂੰ ਦੱਸਦੀ ਗੁੱਗੂ, ਮੇਰੇ ਵਿਆਹ ਤੇ ਜਿਹੜੀ ਪਾਰਲਰ ਵਾਲੀ ਕੀਤੀ, ਉਦੋਂ ਕਿਹੜੀ ਇੰਨੀ ਅਕਲ ਵਾਲੀ ਹੁੰਦੀ ਸੀ, ਸਸਤੀਆਂ ਵਸਤੀਆਂ ਚੀਜ਼ਾਂ ਹੈ। ਉਹਨੇ ਤਾਂ ਭਾਈ ਜਿਵੇਂ ਹੁਣ ਮੇਰੀ ਜਿਹੜੀ ਸ਼ਕਲ ਆ, ਮੈਨੂੰ ਤਾਂ ਉਦੋਂ ਆਪੋਜੀਟ ਹੀ ਬਣਾਤਾ। ਜਦੋਂ ਮੈਂ ਜਾ ਕੇ ਉੱਥੇ ਜਾ ਕੇ ਮੂੰਹ ਮਾਂ ਧੋਤਾ ਤੇ ਅਗਲੇ ਦਿਨ ਮੈਂ ਆਪਦੇ ਆਪ ਨੂੰ ਵੇਖਿਆ, ਮੈਂ ਤੇ ਉਹ ਰਲਾ ਹੀ ਨਾ। ਤੇ ਮੈਨੂੰ ਮੇਰੇ ਨਨਾਣ ਦੀ ਕੁੜੀ ਆ ਕੇ ਕਹਿੰਦੀ ਕਿ ਭਾਬੀ, ਆਹੋ ਵੀ ਤੁਹਾਡੀ ਸ਼ਕਲ ਵੇਖੋ, ਤੁਹਾਡੀ ਪਾਰਲਰ ਵਾਲੀ ਨੇ ਕੀ ਕਿ ਬਾਹਲਾ ਜ਼ਿਆਦਾ ਕੁਛ ਕਰਤਾ ਸੀ। ਤੇ ਅੱਜ ਵੇਖੋ, ਹੁਣ ਤਾਂ ਫਿਰ ਵੀ ਨੈਚੁਰਲ ਜਿਹਾ ਪਾਰਲਰ ਵਾਲੀਆਂ ਕਰਦੀਆਂ ਹੁੰਦੇ।
ਨਾਲੇ ਉਦੋਂ ਗਰਮੀ ਸੀ ਨਾ, ਬਹੁਤ ਜ਼ਿਆਦਾ ਗਰਮੀ 'ਚ ਆਪਣੇ ਵਿਆਹ ਹੋਏ ਤੇ ਉਹ ਸਾਰਾ ਚਿੱਟਾ ਚਿੱਟਾ ਹੀ ਆ ਗਿਆ ਸਾਰਾ।
ਨਹੀਂ ਮਨਦੀਪ, ਜਿਹੜੀ ਆਪਾਂ ਕੀਤੀ ਆ ਨਾ, ਉਹ ਬਹੁਤ ਵਧੀਆ ਮੇਕਅਪ ਕਰਦੀ ਆ। ਮੈਂ ਵੇਖ ਕੇ ਆਈ ਲਾਈਵ।
ਪਰ ਇਹ ਆ ਵੀ ਸਾਡੇ ਵਾਰੀ ਕੀ ਚੱਕਰ ਸੀ, ਸਾਨੂੰ ਨਾ ਦੱਸਣ ਵਾਲਾ ਸੀ ਕੋਈ Aman, ਨਾ ਕਰਨ ਵਾਲਾ ਸੀ। ਤੇਰੇ ਲਈ ਤਾਂ ਕਮ ਸੇ ਕਮ ਹੁਣ ਅਸੀਂ ਵੇਖ ਕੇ ਤੈਨੂੰ ਸਹੀ ਗਾਈਡ ਕਰ
ਕਿਲੋ
ਦੇਖ, ਇਹ ਫਾਊਂਡੇਸ਼ਨ
ਦਾਂਗੇ। ਇਹ ਕੀ ਚੀਜ਼
ਇਹ ਫਾਊਂਡੇਸ਼ਨ।
10 ਕਿਲੋ ਵਾਲੀ ਆਪਣੀ ਡਰਮੀ ਵੇਲੀ
ਨੀ ਵਾਹ।
ਮੰਨੀ, ਇਹ ਹਾਈਡਰੇਟ ਉਹਦੇ ਆ, ਕੇ ਬਿਊਟੀ ਦੇ ਪ੍ਰੋਡਕਟ ਆ, ਬਹੁਤ ਵਧੀਆ ਇਹ।
10 ਕਿਲੋ ਵਾਲੀ ਕਣਕ 8 ਕਿਲੋ ਪਾ ਦੇ 100 ਰੁਪਏ।
ਉਹੀ ਆ, ਇੰਨਾ ਸਾਰਾ ਕੁਝ ਲਾਇਆ ਤਾਂ ਜਾਂਦਾ ਹੀ ਨਹੀਂਗਾ। ਪਰ ਅੱਗੇ ਹੁੰਦਾ ਸੀ ਕੁੜੀਆਂ ਨੂੰ ਕਹਿੰਦੇ ਜਿਹੜਾ ਸ਼ਿੰਗਾਰ ਦੇਣਾ, ਕੁੜੀਆਂ ਲਾ ਲਾ ਕੇ ਕਰਦੀਆਂ। ਅੱਜ ਕੱਲ ਤਾਂ ਵਿਆਹ ਵਾਲੇ ਦਿਨ ਲਾ ਲੈਂਦੇ।
ਤੇ ਅੱਗੇ ਮਿਲਦਾ ਹੀ ਓਨਾ ਕੁ ਸੀ ਜਿਹੜਾ ਕੋਈ ਚਾਰ ਕੁ ਦਿਨ ਕੋਈ ਅਗਲਾ ਵਰਤ ਲੈਂਦਾ ਸੀ, ਕਰ ਲੈਂਦਾ ਸੀ। ਵੱਧ ਤੋਂ ਵੱਧ ਆ, ਨਾ ਅੰਤਰਾ ਪੂਰਾ ਆਵੇ ਤੇ ਨਾ ਮੁੱਕੇ ਤੇ ਨਾ ਖਹਿੜਾ ਛੁੱਟੇ।
ਪਰ ਮੰਮੀ ਅਗਲੇ ਤਾਈਓ ਪਹਿਲੇ ਵਿਆਹਾਂ 'ਚ ਤੱਥ ਵੀ ਸੀ, ਕੁੜੀਆਂ ਨੂੰ ਜਿਹੜੀ ਸੁਹਾਗਪਟਾਰੀ ਦਿੰਦੇ, ਅਗਲੀਆਂ ਹੰਡਾਉਂਦੀਆਂ
ਅਗਲੇ
ਅੰਕਲ ਮਾਸੀ ਜੀ,
ਸੀ।
ਦਿੰਦੇ ਸੀ, ਓਨਾ ਕੁ ਦਿੰਦੇ ਸੀ ਵੀ ਜਿੰਨਾ ਕੁ ਅਗਲੀ ਵਰਤ
ਤੁਸੀਂ ਸ਼ੁਕਰ ਕਰੋ ਵੀ ਤੁਹਾਡਾ
ਮਨਦੀਪ,
ਸਕੇ।
ਵਿਆਹ ਹੁਣ ਹੋਇਆ।
ਤੈਨੂੰ ਲੱਗਦਾ ਮੈਂ ਲਾਉਣਾ ਨਹੀਂ? ਮੈਂ ਚੀਜ਼ਾਂ ਸੰਦੀਪ ਨੂੰ ਪੁੱਛ, ਸਿਲੈਕਟਡ ਹੀ ਲਈਆਂ ਜਿਹੜੀਆਂ ਮੇਰੇ ਰੈਗੂਲਰ ਯੂਜ਼ ਵਾਸਤੇ ਆ।
ਪੇਕਿਆਂ ਦੇ ਘਰੋਂ ਅੱਗੇ ਪਤਾ ਕੀ ਦਿੰਦੇ?
ਕੁਛ ਵੀ ਐਵੇਂ ਦਾ ਨਹੀਂ ਲਿਆ।
ਥੋੜਾ ਜਿਹਾ ਬਸ ਚਾਰ ਪੰਜ ਚੀਜ਼ਾਂ ਦੇ ਦਿੰਦੇ ਸੀ ਵੀ ਇੰਨੀਆਂ ਕੀ ਪੇਕਿਆਂ ਤੋਂ ਦੇਣੀਆਂ।
ਬੰਦ ਕਰ ਦੇ, ਡਿੱਗ ਨਾ ਜਾਵੇ।
ਸਹੁਰਿਆਂ ਦੇ ਘਰ ਵਾਲੇ ਹੀ ਅਗਲੇ ਥੋੜਾ ਬਹੁਤਾ ਢੋਂਦੇ ਸੀ ਜਿਹੜਾ ਢੋਂਦੇ ਸੀ।
ਆਹੋ,
ਤੇ ਹੁਣ ਉਦੋਂ ਜ਼ਿਆਦਾ ਸਹੁਰਿਆਂ ਤੋਂ ਚੁੱਕ ਲੈਂਦੀਆਂ, ਉਦੋਂ ਜ਼ਿਆਦਾ ਆਪਦੇ ਪੇਕਿਆਂ ਤੋਂ ਚੁੱਕ ਲੈਂਦੀਆਂ।
ਚੱਲ ਉਹ ਤਾਂ ਚੱਲ ਅੱਜ ਕੱਲ ਸ਼ੌਂਕ ਆ ਕੁੜੀਆਂ ਨੂੰ, ਮਾਂ ਪਿਓ ਆਪ ਹੀ ਕਹਿ ਦਿੰਦਾ ਚੱਲ ਦੇ ਦਈਏ ਵੀ ਸਾਡੀ ਧੀ ਨੂੰ ਕਿਤੇ ਕਮੀ ਨਾ ਰਹਿ ਜੇ।
ਇਹ SPF ਆ ਮਨਦੀਪ, ਉਹ ਸਨਸਕਰੀਨ ਆ, ਲੋਸ਼ਨ
ਉਹ ਵੀ ਹੁੰਦਾ।
ਆਹ
ਨੀ ਭੈਣੇ, ਆਹ ਨਿੱਕੀਆਂ
ਫੇਸ ਲਈ।
ਤਾਂ ਫਿਰ ਇੱਕੋ ਹੀ ਸ਼ੇਡ ਹੋ ਗਿਆ ਨਾ।
ਨਿੱਕੀਆਂ ਜਿਹੀਆਂ ਡੱਬੀਆਂ ਤੇਰੇ ਕੋਲ ਕਿੰਨੀਆਂ ਹੀ ਆ?
ਇਹ ਜਿਹੜੀਆਂ ਲਿਪਸਟਿਕਾਂ ਦੇ ਸ਼ੇਡ ਆ, ਤੂੰ ਸ਼ੇਡ ਚੈੱਕ ਕਰ।
ਲਿਪਸਟਿਕ ਹੈ। ਆਹ ਥੋੜਾ ਡਾਰਕ ਆ, ਥੋੜਾ ਲਾਈਟ।
ਹਾਂ, ਸ਼ੇਡ ਚੈੱਕ ਕਰ।
ਨਹੀਂ, ਆਹ ਡਾਰਕ ਆ, ਆਹ ਥੋੜਾ ਲਾਈਟ।
ਪ੍ਰਭ, ਤੂੰ ਕੀ ਨੁਕਸ ਬਿੰਦੀਆਂ ਕੱਢੀ ਜਾਂਦੀ ਆ?
ਤੇ ਹਜੇ ਤੂੰ ਡੱਬੀਆਂ 'ਚ ਹੀ ਰੱਖਣਾ।
ਨਹੀਂ, ਮੈਂ ਵੇਖਦੀ ਆ।
ਨਹੀਂ ਮਨਦੀਪ, ਕੱਢਨੇ ਆ। ਉਹ ਮੈਂ ਤਾਂ ਵਿੱਚ ਹੀ ਰੱਖ ਲਏ ਸੀਗੇ। ਮੈਂ ਕਿਹਾ ਸੀ ਜਦੋਂ ਪੈਕਿੰਗ ਕਰਾਂਗੇ ਨਾ ਸਾਰੀ, ਐ ਇੱਕਦਮ ਵਧੀਆ ਵਧੀਆ ਕਰਾਂਗੇ ਪੈਕਿੰਗ।
ਹੋਰ ਭਾਈ ਅਸੀਂ ਵੀ ਆਪਦੇ ਵੱਲੋਂ ਤਰੀਕੇ ਨਾਲ ਹੀ ਰੱਖਦੇ ਨੇ। ਫਿਰ ਆ ਸਾਰੀਆਂ ਇੰਨੀਆਂ ਲਿਪਸਟਿਕਾਂ ਹੀ ਲਈਆਂ ਤੂੰ?
ਲਿਪਸਟਿਕਾਂ ਵੀ ਆ ਵਿੱਚ, ਬਹੁਤ ਕੁਛ ਆ।
ਨੀ ਮੈਂ ਮਰ ਜਾ।
ਲਿਪਸਟਿਕ
ਨਹੀਂ, ਉਹ ਵੀ ਆ ਜਿਹੜੀਆਂ ਲੰਬੀਆਂ ਲੰਬੀਆਂ, ਇਹ ਤਾਂ ਪੈਨਸਲ ਆ, ਉਹ ਕੱਜਲ ਵੀ ਆ, ਪੈਨਸਲ ਵੀ ਆ, ਆਈਲਾਈਨਰ,
ਆ ਰੁਕ ਜਾ, ਇਹ ਪੈਨਸਿਲ ਖੋਲ ਕੇ ਤਾਂ ਵੇਖੋ। ਆ ਵਾਈਟ ਵਾਲਾ।
ਹੂੰ। ਡੱਬੀਆਂ ਜਿਹੀਆਂ ਜਗ੍ਹਾ ਜ਼ਿਆਦਾ ਰੋਕਦੀਆਂ, ਮੈਂ ਕਹਿੰਦੀ ਸਮਾਨ ਕੱਢ ਕੇ ਪਾਵਾਂ।
ਮਸਕਾਰਾ ਵਗੈਰਾ।
ਡੱਬੀਆਂ ਚੋਂ ਸਮਾਨ ਕੱਢ ਕੇ ਰੱਖ ਲਓ।
ਇਹ ਮਨਦੀਪ ਲੌਂਗ ਲਾਸਟਿੰਗ ਮੇਕਅਪ ਆ। ਇਹ ਜੇ ਤੂੰ ਇੱਕ ਵਾਰਾ ਕਰ ਲਿਆ ਨਾ, ਤੈਨੂੰ ਵਾਰ-ਵਾਰ ਟੱਚ ਅਪ ਕਰਨ ਦੀ ਨਹੀਂ
ਅੱਛਾ।
ਆ ਵੇ ਕਰੀਮ ਆ।
ਲੋੜ ਪੈਣੀ।
ਨਹੀਂ, ਉਹ ਤਾਂ ਵਧੀਆ, ਫਿਰ ਪੈਸੇ ਵੀ ਸੋਹਣੇ ਲੱਗ ਗਏ ਹੋਣੇ ਆ।
ਪਾਰਟੀ ਵੇਅਰ ਮੇਕਅਪ ਕਰਨ ਲਈ। ਇਹ ਇੰਨਾ ਕੁ ਸਮਾਨ ਕਿੰਨੇ ਦਾ ਆਇਆ ਸੀ ਆਪਣਾ?
ਆ ਵੇ, ਆ ਤਾਂ ਕਰੀਮ ਆ।
ਕੋਈ ਆਈਡੀਆ ਨਹੀਂ।
ਇਹ ਤਾਂ ਲੱਗ ਗਿਆ ਜਿਹੜਾ ਲੱਗ ਗਿਆ।
ਚੱਲ ਭਾਈ, ਸਾਂਭਦੀਆਂ ਮਹਾਰਾਜ ਤੈਨੂੰ ਸੁੰਡ ਨਾ ਕਰੇ ਕਿ ਨਹੀਂ ਮੰਮੀ? ਆਪਦਾ ਉਹੀ ਗੱਲ, ਵੱਧ ਤੋਂ ਵੱਧ ਲਾ ਹੰਢਾ, ਕੰਮਾਂ ਕੁੰਮਾਂ ਵੀ ਕਰਨੇ ਆ ਬਾਅਦ ਚੋਂ।
ਤੈਨੂੰ ਪਤਾ ਮੇਕਅਪ ਦਾ ਵੀ ਡੈਮੋ ਦਿੰਦੇ ਆ ਕੁੜੀ ਨੂੰ।
ਮੈਂ ਤਾਂ ਕਿਹਾ ਬਾਹਰ ਹੀ ਦਿੰਦੇ ਆ ਇਕੱਲੇ।
ਨਹੀਂ, ਇੱਥੇ ਵੀ ਡੈਮੋ ਦਿੰਦੇ ਹੁਣ, ਅੱਜ ਕੱਲ ਬਹੁਤ ਐਡਵਾਂਸ ਹੋ ਗਏ ਇੱਧਰ ਵੀ ਆ। ਇਹਦਾ ਡੱਬਾ ਵੀ ਪਿਆ, ਇਹਦੇ ਚ ਪਾਓ।
ਡੱਬੇ 'ਚ ਤਾਂ ਰਹਿਣ ਦੇ, ਮੈਂ ਕਹਿੰਦੀ ਬਾਹਰਲਾ ਡੱਬਾ ਡੱਬਾ ਹੋਵੇ ਪਿਆ।
ਤੁਸੀਂ ਹਲੇ ਵਿਖਾਏ ਸਾਰੇ।
ਆਹ ਆਈ ਦੀਆਂ ਸ਼ੇਡਸ ਆ।
ਹਾਂ, ਖੋਲ ਕੇ ਵੇਖ।
ਦੋ ਸਾਰੇ।
ਇਹ ਆਈਬ੍ਰੋ ਕੇਕ ਆ, ਜਿਵੇਂ ਮਤਲਬ ਕਿ ਆਹ ਆਈਬ੍ਰੋਜ਼ ਤੇ ਨਾ ਵੇਖ ਲਾਉਣ ਵਾਲੇ, ਇੱਕ ਬਲੈਕ ਹੋਊਗਾ, ਇੱਕ ਬਰਾਊਨ ਹੋਊਗਾ। ਬਲੈਕ ਬਰਾਊਨ ਹੋਣ ਅਲੱਗ-ਅਲੱਗ ਹੁੰਦੇ ਆ। ਖੋਲ ਕੇ ਦੇਖ ਤੂੰ। ਤੈਨੂੰ ਪਤਾ ਮੈਂ ਜਿੱਦਣ ਦੇ ਲਿਆਂਦੇ ਨਾ, ਉਹਨੇ ਜਿਹੜੇ ਦਿਖਾਤੇ ਦਿਖਾਤੇ, ਅਸੀਂ ਖੋਲ ਕੇ ਨਹੀਂ ਵੇਖੇ ਜਿਹੜਾ ਆਪ ਵਿੱਚੋਂ। ਇਹ ਕਿਹਾ ਮਨਦੀਪ ਆਊਗੀ, ਉਦੋਂ ਹੀ ਖੋਲ ਕੇ ਵੇਖਾਂਗੇ ਸਾਰੇ।
ਬੱਸ ਵੀ ਕਰਾਂਗੇ, ਉਹਨਾਂ ਵੇਖੀ ਜਾਣਾ।
ਕੀ?
ਬਸ ਇਹ ਤਾਂ
ਹੱਲੇ ਤਾਂ ਮੰਮਾ ਜੀ ਨੇ ਕੁਝ ਵਿਖਾਇਆ ਨਹੀਂ।
ਨਾ।
ਨਿਕਲਦਾ ਗਿਆ ਆ ਦੇਖ।
ਅੱਛਾ। ਨਹੀਂ ਵਾਹਿਗੁਰੂ, ਨਵੀਆਂ ਗੁੱਡੀਆਂ ਨਵੇਂ ਪਟੋਲੇ। ਮੈਨੂੰ ਤਾਂ ਐਂ ਲੱਗਣ ਡਿਆ ਜਿਵੇਂ ਮੈਂ ਹੀ ਪਰ ਬੱਗਿਆਂ ਕਾਵਾਂ ਵੇਲੇ ਦੀ ਹੋ ਗਈ।
ਮੈਨੂੰ ਤਾਂ ਕੁਛ ਨਹੀਂ ਪਤਾ, ਮੇਰੇ ਤਾਂ ਉੱਤੋਂ ਹੀ ਲੰਘ ਗਿਆ ਸਾਰਾ ਕੁਝ। ਨਾ ਆਪਾਂ ਤਾਂ ਚੁੱਪ ਕਰਕੇ ਬੈਠੇ ਰਹੇ ਤੇ ਕਢਾਈ ਗਈਆਂ, ਵੇਖੀ ਗਈਆਂ।
ਜਾ ਨਹੀਂ ਸੰਦੀਪ, ਆਪਾਂ ਤਾਂ ਲੀਕ ਹੀ ਲਾਈ ਹੈ।
ਤਾਂ ਉੱਤੋਂ ਦੀ ਲੰਘ ਗਿਆ ਸਾਰਾ ਕੁਝ ਵੀ ਇਹ ਕੀ ਹੈ ਤੇ ਕਿਵੇਂ ਲੱਗਣਾ।
ਆਹੋ, ਪਰ ਤੇਰੇ ਕੋਲ ਤਾਂ ਦੋ ਕਿੱਟਾਂ ਭਾਈ, ਤੂੰ ਦੋ ਕੁਛ ਚੀਜ਼ਾਂ ਉਧਰ ਪਾ ਲਾ, ਕੁਛ ਉਧਰ ਪਾ ਲਾ।
ਇਹਦੇ 'ਚ ਹੀ ਬਹੁਤ ਕਪੈਸਿਟੀ ਹੈ, ਇਹਦੇ 'ਚ ਹੀ ਬਹੁਤ ਕੁਝ ਪੈ ਜਾਂਦਾ, ਤੈਨੂੰ ਪਤਾ।
ਪਰ ਇਹੀ ਗੱਲ ਆ ਨਾ, ਹੁਣ ਦੋ ਦੋ ਕਿੱਟਾਂ ਤੂੰ ਇੱਥੋਂ ਲੈ ਚੱਲੀ, ਦੋ ਉਹਨਾਂ ਨੇ ਬਣਾਈਆਂ ਹੋਣਗੀਆਂ ਤੇਰੀਆਂ ਹੈ। ਇੰਨਾ ਕੁਛ ਲੱਗਣਾ ਕਿੱਥੇ, ਥੱਪਣਾ ਮੂੰਹ ਤੇ ਹੀ ਥੱਪੀ ਜਾਣਾ। ਲੈ ਭੈਣੇ, ਆ ਮੈਂ ਤੇਰੇ ਲਈ ਤੇਰੀ ਸਪੈਸ਼ਲ ਡਿਮਾਂਡ ਤੇ ਇੰਨਾ ਕੁਛ ਉਹ ਤੇਰਾ ਦੇਖ ਲਿਆ ਆ। ਤੇਰੇ ਜਿਹੜੇ ਹੈਂਡ ਪਰਫਿਊਮ ਆ, ਇਹ ਵੀ ਤੇਰੇ ਲੈ ਕੇ ਆਈ ਆ। ਮੈਂ ਕਹਿੰਦੀ ਮਾੜੇ ਜਿਹੇ ਖੋਲ ਕੇ ਫ੍ਰੈਗਨੈਂਸ ਵਗੈਰਾ ਤੂੰ ਇਹਦੀ ਚੈੱਕ ਠੀਕ ਆ।
ਚੈੱਕ ਕਰ ਲਾ। ਉਹ ਵੀ ਮੇਰਾ ਵਾ।
ਲੈ, ਇਹ ਤਾਂ ਇਹ ਇੰਨਾ ਪਰਫਿਊਮ ਤੋਂ ਕੀ ਕਰਨੇ ਆ?
ਫਿਰ ਕੀ ਆ, ਨਹੀਂ ਲੈ ਦੱਸ।
ਮੇਰੇ ਟੇਚੀ 'ਚ ਨਾ ਇੱਕ ਹੀਲ ਵਾਲਾ ਪਰਫਿਊਮ ਲਿਆਈ ਆ, ਉਹ ਪੂਰੀ ਬੈਲੀ ਬਣੀ ਹੋਈ ਹੈ।
ਉਹ ਮੇਰਾ ਹੈ ਨਾ।
ਉਹ ਤੇਰਾ ਵਾ।
ਉਹ ਮੇਰਾ ਵਾ।
ਇਹ ਸਾਡਾ। ਹਾਂ।
ਇਹ ਤੁਸੀਂ ਰੱਖ ਲਓ। ਉਹ ਕਿਹੜਾ ਸੋਹਣਾ।
ਇਹ ਮੇਰਾ ਤੇ ਦੀਦੀ ਦਾ ਸਾਂਝਾ।
ਰੱਖ ਲਓ।
ਅਸੀਂ ਨਾ ਲੜੀਏ ਨਾ ਭਿੜੀਏ, ਹਨਾ।
ਤੇ ਆਹ ਰਹੇ ਤੇਰੇ ਹੈਂਡ ਪਰਫਿਊਮ।
ਲਾ ਦੋ ਹੁਣ ਮੇਰੇ ਵੀ ਨੇਲ ਪੇਂਟ।
ਲਾ ਦੇਣੇ ਤੇਰੇ।
ਅਮਨ।
ਹਰਮ ਹਾਂ।
ਨਹੀਂ, ਹੋਰ ਗੱਲਾਂ ਨੇ ਗੱਲਾਂ ਸੰਦੀਪ।
ਹਾਂ।
ਪੈਕਿੰਗ ਹੀ ਦੇਖ ਤੂੰ।
ਤੂੰ ਦੇਖ, ਇਹਦੇ ਚ ਪਾ ਦੀ ਮਨਦੀਪ।
ਇਹ ਚ ਵੀ ਇੱਕ ਸਾਨੂੰ ਦੇ ਦੀ।
ਹਾਏ ਨਹੀਂ ਨਹੀਂ ਭੈਣ, ਐ ਨਾ ਕਰੋ।
ਪੈਨ
ਫਿਰ ਕੀ, ਐ ਨਾ ਕਰੋ।
ਲੈ ਲਾਂਗੇ, ਕੋਈ ਨਹੀਂ ਹੁੰਦਾ।
ਨਹੀਂ ਮੰਨੀ, ਫਿਰ ਰਹਿਣ ਦਿਓ।
ਕੀ ਰਹਿਣ ਦੇ?
ਬਹੁਤ
ਨਹੀਂ ਨਹੀਂ।
ਲੈਣਾ ਹੀ ਆ।
ਨਾ, ਸਾਡੇ ਨਾਲ ਤੈਨੂੰ ਪਰਫਿਊਮ ਚੰਗੇ।
ਆਹੋ।
ਤੁਸੀਂ ਆ ਲੈ ਲਿਆ ਵਰਸਾਚੇ ਦਾ, ਵੇਖੀ ਲੈ ਦੱਸ ਹਜੇ ਵੀ ਆ ਲੈਣਾ।
ਕਹਿ ਤੂੰ ਵੀ ਲੈ ਲੈਣਾ ਵੀ ਲੈ ਲਾ।
ਨਹੀਂ ਨਹੀਂ।
ਉਹਨਾਂ ਦੀ ਡੱਬੀ ਨਾ ਖੋਲੀ, ਐਂ ਫੜਾ ਦੇ ਸਾਨੂੰ।
ਆਹ ਦੇ ਦੇ ਪਰਪਲ ਵਾਲਾ ਫੜ।
ਲੈ ਪਰਪਲ ਵਾਲਾ ਲੈ ਲਓ, ਔਰੇਂਜ ਵਾਲਾ ਲੈ ਲਓ।
ਆਹ ਦੇ ਦੇ ਚੱਲ।
ਉਹ ਨਹੀਂ ਕਲਰ ਮੈਨੂੰ ਪਸੰਦ ਹੈਗਾ।
ਨਹੀਂ, ਕਿੰਨੀ ਸੋਹਣੀਆਂ ਕਿਊਟੀਆਂ ਕਿਊਟੀਆਂ ਹੈ।
ਹੂੰ।
ਤੇ ਫੇਰ ਭੈਣੇ ਆ ਤੇਰੇ ਆ ਨੂਡ ਸ਼ੇਡ ਦੇ ਪਤਾ ਨਹੀਂ ਕਿਹੜੇ ਤੂੰ ਮੰਗਾਏ ਸੀ, ਮੈਨੂੰ ਨਹੀਂ ਪਤਾ ਵੀ ਇਹ ਕੀ
ਹੂੰ।
ਇਹ ਬਲਸ਼ ਹੁੰਦਾ ਏਦਾਂ ਦਾ।
ਚੀਜ਼ ਹੈ। ਹਾਂ, ਬਲਸ਼ ਭੈਣੇ ਤੇਰਾ ਜੋ ਵੀ ਹੈ, ਇਹ ਅਲੱਗ ਅਲੱਗ ਉਹ
ਹਾਂ, ਰੱਖ ਦੇ।
ਦੇਖ ਲਓ, ਤੁਹਾਡੀ ਕੁੜੀ ਨੂੰ ਪਤਾ।
ਤੇਰੇ। ਤੇ ਆ ਭੈਣੇ ਆ ਤੇਰਾ ਉਹ ਆਇਆ ਈ
ਆਈਸ।
ਡਾਈਸਨ ਦਾ।
ਹਾਂ।
ਠੀਕ ਆ, ਇਹਦੇ ਨਾਲ ਆ ਹੇਅਰ ਬ੍ਰਸ਼ ਆ, ਇਹ ਤੂੰ ਇਹਨਾਂ ਵਿਚਾਰੀਆਂ ਨੂੰ ਦੇ ਦੇ।
ਹਾਂ, ਦੇ ਦੇ ਤੂੰ ਸਾਨੂੰ।
ਠੀਕ ਆ, ਇਹਨਾਂ ਕੋਲ ਤਾਂ ਹੇਅਰ ਬ੍ਰਸ਼ ਨਹੀਂ। ਤੇ ਇਹ ਰਿਹਾ ਸਟੇਟਨਰ ਪਲੱਸ ਡਰਾਇਰ, ਇਹਦੇ ਇੱਥੋਂ ਹੀ ਫੰਕਸ਼ਨ ਫੰਕਸ਼ਨ ਜੇ ਚੇਂਜ ਹੋਣੇ ਆ।
ਹੂੰ।
ਬਾਕੀ ਮੈਂ ਤੈਨੂੰ ਉੱਥੇ ਜਾ ਕੇ ਇਹਦੀ ਕਾਪੀ ਕੂਪੀ ਜੀ ਭੇਜ ਦੂੰਗੀ ਤੇ ਤੂੰ ਦੇਖ ਲਈ। ਪਤਾ ਨਹੀਂ ਲੌਕ ਆ ਲੈ ਖੁੱਲ ਗਿਆ। ਆ ਡਰਾਇਰ ਆ ਇੱਧਰਲੇ ਪਾਸੇ, ਆ ਡਰਾਇਰ ਕਰਦਾ ਤੇ ਆ ਇੱਥੋਂ ਸਟੇਟ ਕਰਦਾ।
ਹਾਂ, ਪਤਾ ਮੈਨੂੰ। ਹਾਂ।
ਠੀਕ ਆ, ਮਹਾਰਾਜ ਤੈਨੂੰ ਸਵੰਡਣਾ ਕਰੇ ਸਾਰਾ ਕੁਝ ਤੇ ਮੈਂ ਕਹਿੰਦੀ ਆ ਤੈਨੂੰ ਪਸੰਦ ਆਵੇ ਹੈ।
ਠੀਕ ਆ। ਤੂੰ ਇਹਦਾ ਉਹ ਵੇਖ ਆ ਗ੍ਰਿਪ।
ਬਾਕੀ ਆਪਾਂ ਇਹਦਾ ਡੈਮੋ ਦਵਾਂਗੇ, ਵਾਲ ਸਟੇਟ ਕਰਕੇ ਵੀ ਵੇਖਾਂਗੇ ਵੀ ਐਡਾ ਮਹਿੰਗਾ ਆ ਤਾਂ ਗਿਆ ਵੀ ਇਹ ਵਾਲ ਵੀ ਸਹੀ ਕਰਦਾ ਕਿ ਨਹੀਂ ਕਰਦਾ, ਹਨਾ?
ਪਸੰਦ ਆ।
ਉਹ ਨਾ ਹੋਵੇ ਵੀ ਭਲਾ ਇਹ ਵਾਲ ਸਟੇਟ ਹੀ ਨਾ ਕਰਦਾ ਹੋਵੇ ਤੇ ਫੇਰ ਆਪਾਂ ਉੱਥੇ ਜਾ ਕੇ
ਕਰਦਾ, ਲੈ ਦੱਸ ਇੰਨੇ ਪੈਸੇ ਲਾਤੇ।
ਕਿਹੜੀ ਕੰਪਨੀ ਦਾ ਹੈ?
ਵੇਖੀ ਜਾਈਏ। ਹੈ ਡਾਈਸਨ, ਇਹਦਾ ਕਵਰ ਕੁਵਰ ਗੁਰਸ਼ਰਨ ਆ ਸਾਰਾ ਕੁਝ ਐ ਨਾਲ ਹੀ ਆਉਂਦਾ।
ਡਾਇਸਨ।
ਅੱਛਾ, ਤੂੰ ਬਾਹਰੋਂ ਸਪਾਂਸਰ ਕੀਤਾ ਇਹਨੂੰ?
ਹਾਂ, ਇਹ ਸਪਾਂਸਰ।
ਐਡੀ ਕੋਈ ਲੋੜ ਨਹੀਂ ਸੀ ਇਹਨੂੰ, ਐ ਸਿੰਪਲ ਡਰਾਇਰ ਦੇ ਦੇ 400 ਵਾਲਾ।
ਹਾਂ, ਇਹ ਵੀ ਸੀ ਨਾਲ ਆ ਵੀ ਲਿਆਈ ਆ ਕਲਿੱਪ ਵੀ ਡਾਈਸਨ ਦੇ, ਸੇਮ
ਕਿਉਂ?
ਉਹ ਕਰਨ ਲਈ ਜਿਹੜੇ ਉਹ ਕਰਦੇ ਨੇ।
ਬ੍ਰਾਂਡ ਦੇ
Section clips.
Section clips. ਮੈਂ ਕਿਹਾ ਹਾਂ, ਫੇਰ ਇਹ ਕਹੂ ਨਾ ਅੱਧੀਆਂ ਚੀਜ਼ਾਂ ਲਈ ਅੱਧੀ ਲਈ ਹੁਣ।
ਇਹ ਵੀ ਹੁੰਦੇ ਆ। ਇਹ ਕੀ ਰੌਲਾ ਚੱਲਣ ਦਿਆ? I don't know. ਹਾਲੇ ਨਹੀਂ ਪਤਾ ਆਇਆ ਤੁਹਾਨੂੰ।
ਇਹ ਕੁੜੀਆਂ ਦਾ ਤਾਂ ਗੁਰਸ਼ਰਨ ਸਮਝ ਨਹੀਂ ਆਉਂਦੀ, ਕੁੜੀਆਂ ਨੂੰ ਤਾਂ ਬਾਹਲਾ ਕੁਛ ਚਾਹੀਦਾ ਹੁੰਦਾ।
ਲੱਗਾ।
ਲਓ ਹੁਣ ਹਾਂ, ਚਲੋ ਜੀ, ਇਸੇ ਦੇ ਨਾਲ ਅੱਜ ਦਾ ਵਲੌਗ ਇਹ ਹੁੰਦਾ ਖਤਮ।
ਕਿਹੜਾ ਸੋਹਣੀ ਪੈਕਿੰਗ ਆਈ ਦੇਖ।
ਬਾਕੀ ਦੇ ਜਿਹੜਾ ਤੁਹਾਨੂੰ ਵਲੌਗ ਆ, ਅਗਲੇ ਜਿਹੜੇ ਫੰਕਸ਼ਨ ਆ, ਐਵਰੀ ਡੇ ਕੋਈ ਨਾ ਕੋਈ ਫੰਕਸ਼ਨ ਹੈਗਾ ਹੀ ਆ ਸਾਡਾ, ਤੇ ਉਹਦੇ ਤੁਹਾਨੂੰ ਅਗਲੇ ਜਿਹੜੇ ਵਲੌਗ ਆਪਾਂ ਨਾਲ ਦੀ ਨਾਲ ਕੰਟੀਨਿਊ ਰਵਾਂਗੇ।
ਨਾ ਗਏ। ਤੇਰਾ ਨਾਮ ਪਤਲੀ ਜੀ ਮਤਲਬ।
ਇੰਸਟਾਗ੍ਰਾਮ ਤੇ ਮੈਂ ਆਪਣੀਆਂ ਸ਼ਾਰਟ ਸ਼ਾਰਟ ਰੀਲਸ ਵੀ ਪਾ ਰਹੀ ਹਾਂ, ਟਿਕਟੌਕ ਤੇ ਵੀ ਪਾ ਰਹੀ ਹਾਂ।
ਇਹ ਛੋਟੀ ਹੋਣੇ ਖਾਈ ਨਹੀਂ।
ਜਿੱਥੇ ਵੀ ਤੁਸੀਂ ਚਾਹੋ ਤੁਸੀਂ ਸਾਨੂੰ ਰੀਚ ਆਊਟ ਕਰ ਸਕਦੇ ਹੋ। ਬਾਕੀ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ।
ਹਾਂ ਹਾਂ।